ਅਈ ਤਾਂ ਉਹ ਐਸੀ ਦੁਕਾਨ ਦਿਖਾਉਣੀ ਹੈ ਪਟਾਲਾ ਦੇ ਵਿੱਚ ਜਿਹੜੀ 1947 ਦੀ ਦੁਕਾਨ ਆ ਔਰ ਤੀਸਰੀ ਪੀੜ੍ਹੀ ਉਹਨਾਂ ਦੀ ਜਿਹੜੀ ਦੁਕਾਨ ਤੇ ਕੰਮ ਕਰਦੀ ਪਈ ਆ ਪਟਾਲਾ ਦੇ ਵਿੱਚ ਪਕੌੜਿਆਂ ਦੀ ਦੁਕਾਨ ਆ ਬਸ਼ੰਬਰ 10 ਦੀ ਦੁਕਾਨ ਆ ਪਕੌੜਿਆਂ ਦੀ ਜਿਹੜੀ ਪਕੌੜਿਆਂ ਦੀ ਦੁਕਾਨ ਪਰ ਉਹਦੇ ਵਿੱਚ ਜਿਹੜਾ ਇੱਕ ਮੈਜਿਕ ਵੀ ਉਹਨਾਂ ਦੇ ਪੋਤਰਾ ਕਰਦੇ ਆ ਔਰ ਨਾਲ ਦੁਕਾਨ ਚਲਾਉਂਦੇ ਆ ਨਾਲ ਆਪਣਾ ਜਿਹੜਾ ਮੈਜਿਕ ਆ ਕੋਈ ਜਾਦੂ ਦਿਖਾਉਂਦੇ ਆ ਉਹ ਦਿਖਾਉਂਦੇ ਆ ਪਰ ਉਹਨਾਂ ਨਾਲ ਗੱਲ ਵੀ ਕਰਦੇ ਆ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਅਜੀਤ ਕੁਮਾਰ ਉੱਧਾ ਮੈਨੂੰ ਸਾਰੇ ਭੋਲੂ ਦੇ ਨਾਮ ਤੋਂ ਜਾਣਦੇ ਆ ਜੀ ਸਰ ਜਿਹੜਾ ਮੈਜਿਕ ਆ ਪਹਿਲਾਂ ਦੁਕਾਨ ਬਾਰੇ ਦੱਸੋ ਕਦੋਂ ਦੀ ਦੁਕਾਨ ਹੈ ਦੁਕਾਨ ਸਾਡੀ ਸਾਰੀ 1947 ਤੋਂ ਚੱਲ ਰਹੀ ਹੈ ਸ਼੍ਰੀ ਬਿਸ਼ੰਬਰ ਦਾਦਾ ਜੀ ਮੇਰੇ ਦਾਦਾ ਜੀ ਉਹਨਾਂ ਨੇ ਦੁਕਾਨ ਖੋਲੀ ਸੀਗੀ ਤੇ ਉਸ ਤੋਂ ਬਾਅਦ ਇੱਥੇ ਸਾਡਾ ਜਿਹੜਾ ਪਕੌੜਿਆਂ ਦਾ ਹੀ ਕੰਮ ਚੱਲ ਰਿਹਾ ਮੇਨ ਔਰ ਮੈਂ ਤੀਸਰੀ ਪੀੜ੍ਹੀ ਤੇ ਕੰਮ ਕਰ ਰਿਹਾ ਹਾਂ ਔਰ ਇਹਦੇ ਨਾਲ-ਨਾਲ ਮੇਰਾ ਜਿਹੜਾ ਆਪਣਾ ਵੱਖ-ਵੱਖ ਤਰ੍ਹਾਂ ਦੇ ਸਾਡੇ ਕੋਲ ਪਕੌੜੇ ਮਿਲਦੇ ਹਰ ਤਰ੍ਹਾਂ ਦੇ ਜਿਸ ਤਰ੍ਹਾਂ ਕੋਈ ਖਾਣਾ ਚਾਹਵੇ ਇਹਦੇ ਕੋਲ ਪਕੌੜੇ ਨੇ ਜਿਹੜੀ ਕਲਾ ਵਾ ਉਹਦੇ ਬਾਰੇ ਹਾਂਜੀ ਉਹ ਕਲਾ ਜਿਹੜੀ ਮੇਰੀ ਹੈ ਸਰ ਵੱਖਰੀ ਹੈ ਉਹ ਖੁਰਖ ਵੱਖਰਾ ਸ਼ੌਂਕ ਸੀਗਾ ਮੇਰਾ ਕਿ ਮੈਂ ਪਹਿਲਾ ਜਾਗਰਣ ਕਰਦਾ ਰਿਹਾ ਜਾਗਰਣ ਚ ਮੇਰਾ ਝਾਕੀਆਂ ਦਾ ਕੰਮ ਸੀਗਾ ਉਸ ਤੋਂ ਬਾਅਦ ਨਾਲ-ਨਾਲ ਮੈਂ ਮੈਜੀਕ ਵੀ ਸਿੱਖ ਲਿਆ ਔਰ ਮੈਜੀਕ ਮੈਂ ਸਿੱਖਿਆ ਜਿਹੜਾ ਆਪਣੇ ਉਸਤਾਦ ਮੇਰੇ ਜਾਦੂਗਰ ਸਮਰਾਟ ਅਜੂਬਾ ਜੀ ਸ਼੍ਰੀ ਗੰਗਾ ਨਗਰ ਤੋਂ ਰਾਜਸਥਾਨ ਤੋਂ ਔਰ ਬਾਕੀ ਇਹ ਹੈ ਕਿ ਇਹ ਤੇ ਮੇਰਾ ਮੇਨ ਜਿਹੜਾ ਪਰਸਨਲ ਕੰਮ ਸਾਡਾ ਇਹ ਸਾਡੀ ਜ਼ਗੀਰ ਹੈ ਸਮਝ ਲਓ ਜੀ ਜਿਹੜੀ ਵਿਰਾਸਤ ਚੱਲ ਰਹੀ ਹੈ ਹਰ ਕੰਮ ਦੀ ਵਿਰਾਸਤ ਹੁੰਦੀ ਹੈ ਤੇ ਇਹ ਵੀ ਸਾਡੇ ਕੰਮ ਦੀ ਵਿਰਾਸਤ ਹੀ ਹੈ ਜੀ ਔਰ ਉਹਦੇ ਨਾਲ-ਨਾਲ ਮੈਨੂੰ ਚਲੋ ਆਪਣੇ ਸ਼ੋਅ ਦਾ ਆਪਣੇ ਮੈਜਿਕ ਦਾ ਸ਼ੌਂਕ ਸੀਗਾ ਉਹ ਵੀ ਮੈਂ ਸਿੱਖਿਆ ਔਰ ਅੱਜ ਮੇਰਾ ਉਹ ਵੀ ਕੰਮ ਚੱਲ ਰਿਹਾ ਤੇ ਨਾਲ ਇਹ ਵੀ ਚੱਲ ਰਿਹਾ ਬਹੁਤ ਵਧੀਆ ਜੀ ਜਿਹੜਾ ਮੈਜਿਕ ਹੈ ਕਿੱਥੇ ਕਿੱਥੇ ਦਮਾਉਂਦੇ ਹੋ ਮੈਜਿਕ ਸਰ ਅਲੱਗ-ਅਲੱਗ ਜਗ੍ਹਾ ਤੇ ਜਿੱਥੇ-ਜਿੱਥੇ ਕੋਈ ਬੁਲਾਵੇ ਔਰ ਬਾਕੀ ਮੈਂ ਬੜੀ-ਬੜੀ ਦੂਰ ਵੀ ਜਾਂਦਾ ਸਰ ਆਪਣੇ ਜੇ ਐਂਡ ਕੇ ਹਿਮਾਚਲ ਚੰਡੀਗੜ੍ਹ ਔਰ ਦਿੱਲੀ ਵਾਲੀ ਸਾਈਡ ਤੇ ਵੀ ਜਿੱਥੇ-ਜਿੱਥੇ ਕੋਈ ਸਾਨੂੰ ਫੋਨ ਆਂਦਾ ਹੈ ਬੁਕਿੰਗ ਕਰਵਾਉਂਦਾ ਉੱਥੇ ਜਾਂਦਾ ਔਰ ਲੋਕਲ ਵੀ ਕੰਮ ਕਰੀਦਾ ਆਪਣੇ ਬਟਾਲੇ ਸ਼ਹਿਰ 'ਚ ਇਹ ਜਾਦੂਗਰ ਸਮਰਾਟ ਦੀ ਗੱਲ ਕਰਦੇ ਫਿਰ ਇਹਨਾਂ ਦਾ ਰਾਫਤਾ ਤੁਹਾਡੇ ਨਾਲ ਕਿਸ ਤਰ੍ਹਾਂ ਹੋਇਆ ਫਿਰ ਇਹ ਬਸ ਇਸੇ ਤਰ੍ਹਾਂ ਜੀ ਜਦੋਂ ਚੀਜ਼ ਨੂੰ ਬੰਦਾ ਕੋਈ ਹਾਸਲ ਕਰਨਾ ਚਾਹੇ ਨਾ ਫਿਰ ਉਹ ਪਰਮਾਤਮਾ ਵੀ ਸਾਥ ਦਿੰਦਾ ਫਿਰ ਬੰਦਾ ਨਾ ਕਿਸੇ ਨਾ ਕਿਸੇ ਲਾਭ ਹੀ ਲੈਂਦਾ ਜੀ ਸਾਨੂੰ ਮੈਨੂੰ ਸ਼ੌਂਕ ਸੀਗਾ ਮੈਂ ਦੌੜ ਭੱਜ ਕੀਤੀ ਮੈਨੂੰ ਮਿਲ ਗਏ ਜੀ ਉਸਤਾਦ ਫਿਰ ਉੱਥੇ ਰਾਜਸਥਾਨ ਸਿੱਖਣਗੇ ਹਾਂ ਜੀ ਹਾਂ ਜੀ ਬਿਲਕੁਲ ਜੀ ਫਿਰ ਉੱਥੇ ਜਾ ਕੇ ਸਿੱਖਿਆ ਉਹਨਾਂ ਕੋਲ ਉਹਨਾਂ ਕੋਲ ਰਹੇ ਥੋੜਾ ਚਿਰ ਫਿਰ ਬਾਕੀ ਇਹਨਾਂ ਦੇ ਨਾਲ ਸਟੇਜ ਤੇ ਕੰਮ ਵੀ ਕੀਤਾ ਸ਼ੋਅ ਲਾਏ ਵੀ ਉਹਨਾਂ ਨਾਲ ਸਾਡੇ ਬਟਾਲੇ ਵਿੱਚ ਵੀ ਆਏ ਸੀ ਬਈ ਉੱਥੇ ਵੀ ਉਹਨ ਔਰ ਆ ਬਾਕੀ ਮੇਰੇ ਆਪਣੇ ਸ਼ੋ ਵੀ ਚੱਲਦੇ ਆ ਨਾਲ ਬਰਥਡੇ ਪਾਰਟੀ ਤੇ ਜਾਗਰਨ ਚ ਵਿਆਹ ਸ਼ਾਦੀ ਤੇ ਕਿਤੇ ਵੀ ਕੋਈ ਬੁਕਿੰਗ ਕਰਵਾਏ ਫਿਰ ਜਾਈਦਾ ਜੀ ਫਿਰ ਮੈਜੀਕੀ ਦਫਾਉਂਦੇ ਉੱਤੇ ਸਰ ਹਾਂ ਜੀ ਹਾਂ ਨਹੀਂ ਮੈਜੀਕ ਸਰ ਵਾ ਅਲੱਗ-ਅਲੱਗ ਤਰ੍ਹਾਂ ਦੇ ਮੈਜੀਕ ਨੇ ਬੜੇ-ਬੜੇ ਵਧੀਆ ਮੈਜੀਕ ਨੋਟ ਬਣਾਉਂ ਹਾਂ ਜੀ ਬਿਲਕੁਲ ਜੀ ਬਿਲਕੁਲ ਨੋਟ ਹਵਾ ਚ ਉਡਾ ਦੇਣਾ ਨੋਟ ਖਾਲੀ ਬਾਕਸ ਚ ਨੋਟ ਕੱਢੇ ਜਾਣੇ ਔਰ ਪਾਣੀ ਦੀ ਬੋਤਲ ਆ ਪਾਣੀ ਗਲਾਸ ਚ ਪਾंदे-ਪਾंदे ਅਚਾਨਕ ਬੰਦ ਹੋ ਜਾਣਾ ਉਹ ਵੀ ਇੱਕ ਮੈਜੀਕ ਹੀ ਹੈ ਜੀ ਔਰ ਬਹੁਤ ਕੋਲਡ ਡਰਿੰਕ ਗੈਪ ਕਰਦਣੀ ਉਹਦਾ ਫਲਾਵਰ ਬਣਾ ਦੇਣਾ ਇੱਕ ਰੁਮਾਲ আর ਰੁਮਾਲ ਦੀ ਛੜੀ ਬਣਾ ਦੇਣੀ ਇਸੇ ਤਰ੍ਹਾਂ ਦੇ ਵੱਖ-ਵੱਖ ਮੈਜਿਕ ਨੇ ਜੀ ਕੋਲਡ ਡਰਿੰਕ ਗੈਪ ਕਰਦੇ ਮੁੱਗੀ ਕੋਲਡਿੰਗ ਜਾਂਦੀ ਕਿੱਥੇ ਹੋਰ ਜੀ ਬਸ ਇਦਾਂ ਹੀ ਹੈ ਗੈਪ ਹੋ ਜਾਂਦੀ ਹੈ ਉਹ ਵਾਪਸ ਨਹੀਂ ਆਉਂਦੀ ਵਾਪਸ ਫੇਰੇ ਮੈਂ ਹੀ ਲਿਆ ਸਕਦਾ ਜੀ ਮਗਾ ਜੀ ਆਪਣੇ ਵਾਸਤੇ ਹੀ ਗੈਪ ਕਰ ਲੈਂਦੇ ਹਾਂ ਕੋਈ ਗੱਲ ਆਹ ਆਪਣੇ ਵਾਸਤੇ ਕਰ ਲੈਂਦੇ ਬਾਕੀ ਗੈਪ ਹੋ ਵੀ ਜਾਏ ਤਾਂ ਕੋਈ ਚੱਕਰ ਨਹੀਂ ਆ ਕਨੀਆਂ ਪੰਜ-ਛਤ ਪੇਟੀਆਂ ਮੈਂ ਵਹੇ 27 ਦੀਆਂ ਅੰਦਰ ਸਰ ਕੋਲਡ ਡਰਿੰਕ ਦੀਆਂ ਗੈਪ ਕਰਕੇ ਦੁਆਰਾ ਵੀ ਆਹ ਗੈਪ ਕਰੀ ਜਣੀਆਂ ਨੇ ਲੈਆਂ ਨੀਆਂ ਕਦੇ ਐਸੇ ਲੈਆਂ ਨੀਆਂ ਬਜ਼ਾਰੋਂ ਨੇ ਲੈ ਆਈ ਦੀਆਂ ਬਜ਼ਾਰੋਂ ਨੇ ਦੇਖਿਆ ਤੁਸੀਂ ਉਹ ਜਿਹੜਾ ਉਹ ਜੋ ਨਾਲ ਦੱਸਿਆ ਵੀ ਇਹ ਜਿਹੜਾ ਮੈਜਿਕ ਇਹ ਨਾਲ ਦਿਖਾਉਂਦੇ ਆ ਪਰ ਇੱਕ ਗੱਲ ਹੋਰ ਵੀ ਹੈ ਜਿਹੜੇ ਇੱਥੇ ਪਕੌੜੇ ਖਾਣ ਹੁੰਦੇ ਇਹਨਾਂ ਕੋਲੋਂ ਪਰ ਉਹਨਾਂ ਨੂੰ ਮੈਜਿਕ ਵੀ ਦਿਖਾਉਂਦੇ ਆ ਆਪਣਾ ਆਪਾਂ ਗੱਲ ਵੀ ਕਰਦੇ ਆ ਭਾਜੀ ਫਿਰ ਜਿਹੜੇ ਲੋਕ ਪਕੌੜੇ ਲੈਣ ਹੁੰਦੇ ਉਹ ਮੈਜਿਕ ਵੀ ਜੀ ਹਾਂ ਜੀਬ ਜਰੂਰ ਜੀ ਜਿਨ੍ਹਾਂ ਨੇ ਵੀਡੀਓ ਦੇਖੀ ਦੀਆਂ ਮੈਜਿਕ ਵਾਲੀਆਂ ਉਹ ਆਂਦੇ ਆ ਆ ਕੇ ਕਹਿੰਦੇ ਪਹਿਲੇ ਮੈਜਿਕ ਦਿਖਾਓ ਸਾਨੂੰ ਫਿਰ ਆਪਾਂ ਪਕੌੜੇ ਖਾਣੇ ਆ ਤੇ ਬਾਕੀ ਚਲੋ ਕੋਈ ਗੱਲ ਨਹੀਂ ਮੈਂ ਤੇ ਇਹੀ ਕਹਿੰਦਾ ਆਓ ਜਰੂਰ ਇੱਕ ਵਾਰੀ ਜਿਹੜਾ ਕੋਈ ਨਹੀਂ ਵੀ ਆਇਆ ਉਹ ਵੀ ਇੱਕ ਵਾਰੀ ਆਏ ਵੀਡੀਓ ਦੇਖ ਕੇ ਆਓ ਪਕੌੜੇ ਵੀ ਖਾਓ ਕੋਈ ਗੱਲ ਨਹੀਂ ਮੈਜਿਕ ਵੀ ਦਿਖਾਵਾਂਗੇ ਕੋਈ ਟੈਨਸ਼ਨ ਨਹੀਂ ਬਾਕੀ ਆਂਦਾ ਜਿਹੜਾ ਸਾਡਾ ਇੱਥੇ ਲੋਕੇਸ਼ਨ ਆ ਬਟਾਲਾ ਸਿਟੀ ਆ ਜ਼ਿਲ੍ਹਾ ਗੁਰਦਾਸਪੁਰ ਆ ਔਰ ਅਚਲੀ ਗੇਟ ਦੇ ਅੰਦਰ ਆ ਗੁਰਦੁਆਰਾ ਮੇਨ ਕਾਨ ਸਾਹਿਬ ਰਸਤਾ ਜਾਂਦਾ ਤੇ ਅਚਲੀ ਗੇਟ ਦੇ ਅੰਦਰ ਆੰਦੇ ਦੀ ਦੁਕਾਨ ਪਕੌੜਿਆ ਦੇ ਆਂਦੀ ਹੈ ਬਿਸ਼ੰਬਰ ਦਾਸ ਜੀ ਪਕੌੜਿਆਂ ਵਾਲੇ ਤੇ ਇੱਕ ਵਾਰੀ ਜ਼ਰੂਰ ਆਓ ਆ ਕੇ ਆਪਣੇ ਪਕੌੜੇ ਵੀ ਖਾਓ ਟੇਸਟ ਦੱਸੋ ਕਿਸ ਤਰ੍ਹਾਂ ਦਾ ਆਪਣਾ ਆਸ਼ੀਰਵਾਦ ਦਿਓ ਇਹ ਸੁਣਿਆ ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਜਿਹਨੇ ਪਕੌੜੇ ਖਾਣੇ ਪਕੌੜੇ ਆ ਖਾ ਕੇ ਨਾਲ ਮੇਰਾ ਮੈਜਿਕ ਵੀ ਦੇਖ ਸਕਦਾ ਹੈ ਮੈਂ ਬਟਾਲਾ ਤੋਂ ਵਿੱਕੀ ਮਲਿਕ